ਸਵੇਰੇ ਧੀ ਦੀ ਬਰਾਤ ਆ, ਸਵੇਰੇ, ਯਾਨੀ ਕਿ ਅੱਜ 10 ਤਰੀਕ ਆ ਤੇ ਸਵੇਰੇ 10:30, 11 ਵਜੇ ਤੱਕ ਬਰਾਤ ਆ ਜਾਣੀ ਆ। ਸਵੇਰੇ ਕੁਛ ਨਾ ਕੁਛ ਤੇ ਪ੍ਰਬੰਧ ਕੀਤਾ ਹੋਊਗਾ ਵੀ ਸਵੇਰੇ ਬਰਾਤ ਆਉਣੀ ਆ।
ਕੁਛ ਨਹੀਂ ਏਡਾ ਵੱਡਾ ਕੀਤਾ, ਮਾੜਾ ਮੋਟਾ ਭੈਣ ਭਰਾਵਾਂ ਥੋੜ੍ਹਾ ਬਹੁਤਾ ਕੀਤਾ, ਕੱਖ ਨਹੀਂ ਮੇਰੇ ਪੱਲੇ। ਇੱਕੋ ਕੱਲੀ ਧੀ, ਕੋਈ ਬੱਚਾ ਨਹੀਂ ਗਾ ਹੋਰ, ਕੋਈ ਮੇਰਾ ਸਹਾਰਾ ਵੀ ਹੋਰ ਨਹੀਂ।
ਕੱਪੜੇ ਨਹੀਂ ਬਣਾਏ ਆਪਣੀ ਧੀ ਦੇ ਵਿਆਹ 'ਚ?
ਕੱਪੜੇ ਬਣਾਉਣ ਜੋਗਾ ਭਾਜੀ ਜ਼ੋਰ ਹੀ ਨਹੀਂ ਰਿਹਾ, ਹੈ ਹੀ ਕੱਖ ਨਹੀਂ ਪੱਲੇ।
ਨਾਲੇ ਹੁਣ ਇਹ ਵੇਲੇ ਤੇ ਦੁਕਾਨਾਂ ਬੰਦ ਹੋ ਗਈਆਂ, ਮੈਂ ਤੈਨੂੰ ਰੈਡੀਮੇਡ ਪੈਂਟ ਕੋਟ ਪਵਾ ਦੇਣਾ ਸੀ।
ਨਹੀਂ।
ਕਿੰਨਿਆਂ ਕੁ ਨਾਲ ਸਰ ਜੂਗਾ?
40,000 ਪਾ ਦਿਓ, ਫੇਰ ਸਰਨਾ ਜੀ।
40,000 ਨਾਲ ਸਰ ਜੂਗਾ?
ਹਾਂ, ਸਰ ਜੂਗਾ ਜੀ।
ਆ ਲੈ ਫੜ।
ਸਾਡੀ ਧੀ ਘਰ ਚੱਲ।
ਆ ਫੜ ਪੈਸੇ।
ਮਹਾਰਾਜ।
50,000 ਰੁਪਈਆ ਜੀ।
ਮਹਾਰਾਜ ਕਿਰਪਾ ਕਰੇ ਤੁਹਾਡੇ, ਸੱਚੇ ਪਾਤਸ਼ਾਹ ਮਹਾਰਾਜ, ਧੰਨਵਾਦ।
ਨਾ ਕਰ, ਏਦਾਂ ਨਾ ਕਰ।
ਧੰਨਵਾਦ। ਤੁਸੀਂ ਨਾ ਸਾਡੀ ਬਾਂਹ ਫੜਦੇ ਤੇ ਸਾਨੂੰ ਕੋਈ ਥਾਂ, ਧਰਤੀ ਤੇ ਥਾਂ ਨਹੀਂ ਲੱਭਦਾ, ਧੀ ਕਿੱਦਾਂ ਘਰੋਂ ਠੱਲਣੀ ਸੀ। ਘਰ ਦੇ ਪੂਰੇ ਹੋ ਗਏ, ਮੈਂ ਅੱਖਾਂ ਤੋਂ ਅੰਨ੍ਹਾ ਹੋਇਆ।
ਓਏ ਹੋਏ, ਨਜ਼ਰ ਵੀ ਨਹੀਂ ਹੈਗੀ।
ਸ਼ੂਗਰ ਤੋਂ ਅੱਖਾਂ ਨਾਲ ਅੰਨ੍ਹਾ ਹੋਇਆ, ਮੈਨੂੰ ਫੜ ਕੇ ਗਾਮਸਾ ਕਰਦੇ ਇੱਦਾਂ, ਬਾਂਹ ਫੜ ਕੇ ਲਿਆਉਂਦੇ, ਲੈ ਆਏ ਇੱਥੇ।
ਓਕੇ।
ਤੇ ਇੰਨਾ ਬੁਰਾ ਹਾਲ ਆ।
ਮੈਂ ਇਹ ਆਪਣੀ ਧੀ ਦੇ ਘਰ ਬੈਠਾ।
ਹਾਂਜੀ, ਠੀਕ, ਠੀਕ, ਠੀਕ।
ਤੇ ਆਹ ਵੇਖ, ਆਹ ਧੀ ਦੇ ਲਈ ਸੂਟ ਵੀ ਆ ਗਏ ਆ, ਮੈਨੂੰ ਲੱਗਦਾ ਨਾਲ ਸ਼ਗਨ ਵੀ ਆ ਗਿਆ।
ਬਹੁਤ ਬਹੁਤ ਤੁਹਾਡਾ ਧੰਨਵਾਦ, ਕਿੰਨਾ ਕੁ।
ਲਓ, ਆਹ ਸਾਡੀ ਇੱਕ ਦੂਜੀ ਧੀ ਰਾਣੀ ਵੀ ਮੇਰੀ ਇਸੇ ਏਰੀਏ 'ਚ ਹੀ ਰਹਿੰਦੀ ਆ, ਉਹਦੇ ਵੱਲੋਂ ਆਹ ਕੰਬਲ ਆ ਗਿਆ, ਨਾਲ ਕੀ ਆ ਗਿਆ? ਇੱਕ ਸ਼ਾਲ ਆ ਗਿਆ।
ਮੇਰਾ ਨੰਬਰ।
ਹਾਂਜੀ।
7087076541।
ਦੁਬਾਰਾ ਬੋਲ।
7087076541।
ਤੇ ਸਾਧ ਸੰਗਤ ਜੀ, ਇਸ ਨੰਬਰ ਦੇ ਉੱਤੇ ਫੋਨ ਕਰ ਲਿਓ ਤੇ ਜਾਂ ਇੱਕੋ ਬੇਨਤੀ ਸੰਗਤ ਨੂੰ, ਜਿਹੜੀ ਸੰਗਤ ਸਾਡੇ ਤੇ ਭਰੋਸਾ ਕਰਦੀ ਆ, ਲੋਕੀ ਗਲਤ ਫਹਿਮੀਆਂ ਵਾਲੇ ਚਵਲ ਬੜੇ ਨੇ, ਪਰ ਤੁਸੀਂ ਮੇਰਾ ਨੰਬਰ ਜੇ 98140 99737। ਅੱਜ ਦੀ ਡੇਟ 'ਚ ਹੁਣ ਤੋਂ ਹੀ ਜਦੋਂ ਵੀ ਵੀਡੀਓ ਅਪਲੋਡ ਹੋ ਜਾਂਦੀ ਆ, ਜੋ ਮੇਰੇ ਗੂਗਲ ਪੇ 'ਚ ਆਏਗਾ, ਮੇਰਾ ਇੱਥੇ ਗੂਗਲ ਪੇ ਚੱਲਦਾ ਜੇ 98140 99737, ਉਹ ਸਾਰੇ ਪੈਸੇ ਕੱਲ੍ਹ ਸ਼ਾਮ ਤੱਕ ਇਸ ਧੀ ਦੇ ਹੱਥ 'ਚ ਦੇ ਕੇ ਡੋਲੀ ਤੋਰ ਦਿਆਂਗੇ। ਸਾਧ ਸੰਗਤ ਜੀ, ਤੇ ਕਿਰਪਾ ਕਰਿਓ ਭਈ ਇਹਨੂੰ ਆਹ ਵਿਆਜ ਦੇ ਬੋਝ ਥੱਲਿਓਂ ਵੀ ਕੱਢ ਦਈਏ, ਇਹਨੂੰ ਭੇਜੋ ਸੇਵਾ ਖੁੱਲ੍ਹ ਕੇ। ਤੁਸੀਂ ਅੱਗੇ ਵੀ ਬੜੀ ਸੇਵਾ ਭੇਜੀ, ਦੋ ਧੀਆਂ ਅੱਗੇ ਧੀਆਂ ਦਾ ਵਿਆਹ ਕੀਤਾ ਵਾ, ਤੇ ਜੇ ਕਿਤੇ ਬਲਵਿੰਦਰ ਸਿੰਘ ਕਿਤੇ 10 ਦਿਨ ਪਹਿਲਾਂ ਮੇਰੇ ਕੋਲ ਆ ਜਾਣ ਤੇ ਲਿਆ ਨੇਰੀ ਦਿੰਦੇ। ਲਓ, ਆਹ ਸਾਡੀ ਇੱਕ ਦੂਜੀ ਧੀ ਰਾਣੀ ਵੀ ਮੇਰੀ ਇਸੇ ਏਰੀਏ 'ਚ ਹੀ ਰਹਿੰਦੀ ਆ, ਉਹਦੇ ਵੱਲੋਂ ਆਹ ਕੰਬਲ ਆ ਗਿਆ, ਨਾਲ ਕੀ ਆ ਗਿਆ? ਇੱਕ ਸ਼ਾਲ ਆ ਗਿਆ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪੱਖੋਕੇ, ਸ਼ਹੀਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸੇਵਾ ਕਾਰਜ ਨਿਰੰਤਰ ਜਾਰੀ ਨੇ। ਅੱਜ 10 ਦਸੰਬਰ ਹੈ ਜੀ।
11 ਦਸੰਬਰ।
ਤੇ ਇਸ ਵਕਤ ਰਾਤ ਦੇ 9 ਵੱਜ ਕੇ ਤੇ 5 ਮਿੰਟ ਮੇਰੀ ਘੜੀ ਦੇ ਉੱਤੇ, 9 ਵੱਜ ਗਏ ਪੂਰੇ। ਹਾਂਜੀ। ਤੇ ਮੇਰੇ ਕੋਲੋਂ ਇਹ ਵੀਰ, ਗੁੱਜਰਪੁਰਾ ਪਿੰਡ ਆ, ਇੱਧਰ ਅਲੀਵਾਲ ਸੈਕਟਰ ਦੇ ਵਿੱਚ ਪੈਂਦਾ, ਉੱਥੋਂ ਇਹ ਵੀਰ ਬਲਵਿੰਦਰ ਸਿੰਘ ਜਿਹੜਾ ਮੇਰੇ ਕੋਲ ਪਹੁੰਚਿਆ। ਤੇ ਤੁਸੀਂ ਹੈਰਾਨ ਹੋਵੋਗੇ ਵੀ ਰਾਤ 9 ਵਜੇ ਇਹ ਘਰ ਕਿਉਂ, ਕਿੱਦਾਂ ਆਇਆ, ਕੀ ਕਾਰਨ ਆ? ਕਿਉਂਕਿ ਧੀ ਦਾ ਬਾਪ ਹੋਣਾ ਬੜੀ ਖੁਸ਼ਕਿਸਮਤੀ ਦੀ ਗੱਲ ਆ, ਤੇ ਧੀ ਦਾ ਗਰੀਬ ਬਾਪ ਹੋਣਾ ਇਹ ਬੜੀ ਮੁਸ਼ਕਲ ਵਾਲੀ ਗੱਲ ਜੀ। ਤੇ ਸਵੇਰੇ ਧੀ ਦੀ ਬਰਾਤ ਆ, ਸਵੇਰੇ, ਯਾਨੀ ਕਿ ਅੱਜ 10 ਤਰੀਕ ਆ, ਰਾਤ ਦੇ 9 ਵੱਜ ਗਏ ਨੇ ਤੇ ਸਵੇਰੇ 10:30, 11 ਵਜੇ ਤੱਕ ਬਰਾਤ ਆ ਜਾਣੀ ਆ। ਗੁਰੂ ਘਰ ਦੇ ਵਿੱਚ ਹੀ ਜਿਹੜਾ ਵਾ ਉਹ ਪ੍ਰਬੰਧ ਕਰ ਰਹੇ ਆ, ਸਾਰਾ ਬਰਾਤ ਦਾ ਆਨੰਦ ਕਾਰਜ ਗੁਰੂ ਘਰ 'ਚ ਹੀ ਕਰਨਾ। ਤੇ ਪਤਾ ਲੱਗਾ ਭਈ ਕੋਈ ਪ੍ਰਬੰਧ ਨਹੀਂ ਗਾ। ਬਲਵਿੰਦਰ ਸਿੰਘ ਜੀ, ਕੀ ਗੱਲਬਾਤ?
ਗੱਲਬਾਤ ਜੀ, ਗਰੀਬੀ ਦਾ ਹੜ੍ਹ ਫਿਰਿਆ ਜੇ ਤੇ ਘਰ ਦੇ ਪੂਰੇ ਹੋ ਗਏ ਆ, ਮੈਂ ਅੱਖਾਂ ਤੋਂ ਅੰਨ੍ਹਾ ਹੋਇਆ।
ਓਏ ਹੋਏ, ਨਜ਼ਰ ਵੀ ਨਹੀਂ ਹੈਗੀ।
ਸ਼ੂਗਰ ਤੋਂ ਅੱਖਾਂ ਨਾਲ ਅੰਨ੍ਹਾ ਹੋਇਆ, ਮੈਨੂੰ ਫੜ ਕੇ ਗਾਮਛਾ ਕਰਦੇ ਇੱਦਾਂ, ਬਾਂਹ ਫੜ ਕੇ ਲਿਆਉਂਦੇ, ਲੈ ਆਏ ਇੱਥੇ। ਓਕੇ। ਤੇ ਇੰਨਾ ਬੁਰਾ ਹਾਲ ਆ ਤੇ ਪੈਸੇ ਦਾ ਕਿਤੇ ਪ੍ਰਬੰਧ ਨਹੀਂ ਅੱਜ ਬਣਿਆ। ਤੇ ਫੇਰ ਇੱਧਰ ਨੂੰ ਮਾਜੇ ਪਲਟੇ ਵੀ ਕਿਤੇ ਸਤਿਗੁਰੂ ਨਾਨਕ ਮਿਹਰ ਕਰ ਸਾਡੇ ਤੇ, ਇੰਨੀ ਜ਼ਿਆਦਾ ਗਰੀਬੀ ਦਾ ਹੜ੍ਹ ਆ।
ਕੋਈ ਆਮਦਨ ਦਾ ਸਾਧਨ, ਕੋਈ ਪੈਲੀ ਬੰਨਾ?
ਕੋਈ ਆਮਦਨ ਦਾ ਸਾਧਨ ਨਹੀਂ ਰੁਪਈਏ ਦਾ। ਘਰਦਿਆਂ ਨੂੰ ਕੈਂਸਰ ਹੋ ਗਈ ਆ, ਘਰ ਦੇ ਪੂਰੇ ਹੋ ਗਏ ਆ, ਦੋ ਵਾਰੀ ਘਰ ਦੇ ਪੂਰੇ ਹੋ ਗਏ ਆ। ਤੇ ਕੱਖ ਨਹੀਂ ਪੱਲੇ ਰਹਿ ਗਿਆ ਸਾਡੇ। ਕਮਰੇ ਵੀ ਪੈਲੀ ਵੇਚ ਕੇ ਪਾਏ।
ਨਾ, ਮਤਲਬ ਇਹ ਹੈਗੀ ਵੀ ਇੱਕੋ ਇੱਕ ਧੀ ਆ?
ਇੱਕੋ ਕੱਲੀ ਧੀ, ਕੋਈ ਬੱਚਾ ਨਹੀਂ ਗਾ ਹੋਰ, ਕੋਈ ਮੇਰਾ ਸਹਾਰਾ ਵੀ ਹੋਰ ਨਹੀਂ, ਕੁਛ ਨਹੀਂ।
ਤੇ ਸਵੇਰੇ ਸੱਚੀ ਗੱਲ ਦੱਸਿਓ।
ਹਾਂਜੀ।
ਭਈ ਸਵੇਰੇ ਕੁਛ ਨਾ ਕੁਛ ਤੇ ਪ੍ਰਬੰਧ ਕੀਤਾ ਹੋਊਗਾ ਵੀ ਸਵੇਰੇ ਬਰਾਤ ਆਉਣੀ ਆ।
ਕੁਛ ਨਹੀਂ ਏਡਾ ਵੱਡਾ ਕੀਤਾ, ਮਾੜਾ ਮੋਟਾ ਭੈਣ ਭਰਾਵਾਂ ਥੋੜ੍ਹਾ ਬਹੁਤਾ ਕੀਤਾ, ਕੱਖ ਨਹੀਂ ਮੇਰੇ ਪੱਲੇ ਬਿਲਕੁਲ।
ਤੇ ਸਵੇਰੇ ਪ੍ਰਸ਼ਾਦ, ਲੰਗਰ ਪਾਣੀ ਵੀ ਛਕਾਉਣਾ ਕਿ ਜਾਂ ਸਿਰਫ ਚਾਹ ਹੀ?
ਨਹੀਂ, ਚਾਹ ਪਕੌੜਾ ਹੀ ਖਵਾਉਣਾ ਜੀ। ਛੋਲਿਆਂ ਪੂਰੀ ਦਾ ਕੀਤਾ ਸੀ ਤੇ ਜਦੋਂ ਸਾਨੂੰ ਪਤਾ ਲੱਗਾ ਵੀ ਸਾਡਾ ਨਹੁੰ ਨਹੀਂ ਕਰਦਾ ਕਿਤੇ, ਤੇ ਉਹ ਵੀ ਥੋੜ੍ਹਾ ਜਿਹਾ ਮਿਸ ਕਰਤਾ ਵੀ ਨਹੀਂ ਕੰਮ ਇਹ ਬਣਨਾ ਸਾਡਾ।
ਵਾਹਿਗੁਰੂ, ਵਾਹਿਗੁਰੂ। ਜਿਹਦਾ ਫਿਰ ਕੋਈ ਨਹੀਂ ਹੁੰਦਾ, ਉਹਦਾ ਫਿਰ ਗੁਰੂ ਰਾਮਦਾਸ।
ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਬਾਬਾ ਦੀਪ ਸਿੰਘ।
ਬਲਵਿੰਦਰ ਸਿਆਂ।
ਹਾਂਜੀ।
ਕੱਪੜੇ ਨਹੀਂ ਬਣਾਏ ਆਪਣੀ ਧੀ ਦੇ ਵਿਆਹ 'ਚ?
ਕੱਪੜੇ ਬਣਾਉਣ ਜੋਗਾ ਭਾਜੀ ਜ਼ੋਰ ਹੀ ਨਹੀਂ ਰਿਹਾ, ਹੈ ਹੀ ਕੱਖ ਨਹੀਂ ਪੱਲੇ। ਕੱਪੜੇ ਬਣਾਉਣੇ ਤੇ ਤਾਂ ਇੱਦਾਂ ਦੇ ਪਾ ਕੇ ਆਉਂਦੇ, ਕੱਪੜਿਆਂ ਜੋਗੇ ਹੁੰਦੇ ਤੇ। ਕਿਉਂ ਆਪਣੀ ਧੀ ਦੇ ਵਿਆਹ 'ਚ ਹਰ ਬੰਦਾ ਆਂਹਦਾ ਵੀ।
ਬਲਵਿੰਦਰ ਸਿਆਂ, ਕਿਤੇ ਪਹਿਲਾਂ ਆ ਜਾਨੋ, ਮੇਰੇ ਕੋਲ ਦੱਸ ਦੇਣਾ।
ਸੰਗਤ ਨੂੰ ਕਹਿੰਦੇ ਤੇ ਧੀ ਦਾ ਵਿਆਹ ਕਰਦੇ, ਰੱਜ ਗੱਜ ਵੱਜ ਕੇ ਕਰਦੇ।
ਕੀ ਕਰੀਏ ਹੁਣ, ਬੜੇ ਔਖੇ ਮਹਾਰਾਜ ਜੀ, ਤੁਸੀਂ ਕਰੋ ਮਦਦ ਕਿਤੇ ਔਖੇ ਸੌਖੇ, ਮੈਂ ਤਾਂ।
ਕਿੰਨਿਆਂ ਕੁ ਨਾਲ ਸਰ ਜੂਗਾ, ਦੱਸੋ?
40 ਕੁ ਹਜ਼ਾਰ ਪਾ ਦਿਓ, ਫੇਰ ਸਰਨਾ ਜੀ।
40,000 ਨਾਲ ਸਰ ਜੂਗਾ?
ਹਾਂ, ਸਰ ਜੂਗਾ ਜੀ।
ਫੇਰ ਕੋਈ ਚਿੰਤਾ ਨਹੀਂ?
ਨਹੀਂ, ਫੇਰ ਚਲੋ ਮਹਾਰਾਜ, ਬੜੀ ਵੱਡੀ ਗੁਰੂ ਨਾਨਕ ਦੇਵ ਨੇ ਸਾਡੀ ਬਾਂਹ ਫੜੀ ਆ।
ਸਾਡੇ ਵਾਸਤੇ ਰੱਬ ਹੀ।
ਰੱਬ ਹੀ ਆ।
ਮੈਂ ਤੇ ਬੰਦਾ ਵੀ ਨਹੀਂ ਮੈਨੂੰ ਸਮਝਦੇ ਲੋਕੀ, ਤੁਸੀਂ ਰੱਬ ਕਹਿਣ ਡਏ ਹੋ।
ਨਹੀਂ, ਨਹੀਂ, ਇਹ ਤਾਂ ਬਹੁਤ
ਬੰਦਾ ਬੰਦਾ ਹੀ ਬਣਿਆ ਰਵੇ ਤੇ ਬੜੀ ਵੱਡੀ ਗੱਲ ਜੇ ਕਲਯੁੱਗ 'ਚ।
ਬਹੁਤ ਮਾੜੀ ਗੱਲ ਹੈ ਫਿਰ। ਸਮਝਣਾ ਚਾਹੀਦਾ, ਸਮਝਣਾ ਚਾਹੀਦਾ।
40,000 ਨਾਲ ਫਿਰ ਕੋਈ ਚਿੰਤਾ ਸਾਰੀਆਂ ਮੁੱਕੀਆਂ।
ਹਾਂਜੀ, ਚਲੋ ਮਹਾਰਾਜ, ਟਾਈਮ ਪਾਸ ਸਾਡਾ, ਧੀ ਘਰ ਚੱਲ ਜੇ।
ਮਾੜੇ ਬੰਦੇ ਵਾਸਤੇ।
ਆ ਲੈ ਫੜ।
ਸਾਡੀ ਧੀ ਘਰ ਚੱਲ।
ਆ ਫੜ ਪੈਸੇ।
ਮਹਾਰਾਜ।
50,000 ਰੁਪਈਆ ਜੀ।
ਮਹਾਰਾਜ ਕਿਰਪਾ ਕਰੇ ਤੁਹਾਡੇ, ਸੱਚੇ ਪਾਤਸ਼ਾਹ ਮਹਾਰਾਜ, ਧੰਨਵਾਦ।
ਨਾ ਕਰ, ਏਦਾਂ ਨਾ ਕਰ।
ਧੰਨਵਾਦ ਤੁਹਾਡਾ।
ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਵਿਦੇਸ਼ਾਂ 'ਚ ਬੈਠੀਆਂ ਤੇ ਉਹ ਸਾਡੇ ਤੇ ਭਰੋਸਾ ਕਰਦੀਆਂ।
ਠੀਕ।
ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਮਹਾਰਾਜ ਚੜ੍ਹਦੀ ਕਲਾ ਉਹਨਾਂ ਦੇ।
ਉਹਨਾਂ ਲਈ ਅਰਦਾਸਾਂ ਕਰਿਓ, ਉਹਨਾਂ ਲਈ। ਇਹਦੇ ਵਿੱਚ ਮੇਰਾ ਤੇ ਰੁਪਈਆ ਵੀ ਨਹੀਂ।
ਗੁਰੂ ਰਾਮਦਾਸ। ਸਭ ਤੁਹਾਡਾ ਯੋਗਦਾਨ ਜੇ, ਤੇ ਜਦ ਤੁਸੀਂ ਨਾ ਸਾਡੀ ਬਾਂਹ ਫੜਦੇ ਤੇ ਸਾਨੂੰ ਕੋਈ ਥਾਂ, ਧਰਤੀ ਤੇ ਥਾਂ ਨਹੀਂ ਲੱਭਦਾ, ਧੀ ਕਿੱਦਾਂ ਘਰੋਂ ਉਠਾਲਣੀ ਸੀ।
ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਰਦੇ ਕਿ ਨਹੀਂ ਸਾਰਾ ਕੁਝ?
ਕਰਦੇ, ਕਰਦੇ, ਕਰਦੇ ਮਹਾਰਾਜ, ਤੁਹਾਡੇ ਧੰਨਵਾਦ। ਗੁਰੂ ਮਹਾਰਾਜ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਕਿਰਪਾ ਕਰੋ ਸਾਰੇ ਪਰਿਵਾਰ ਤੇ ਬਸ।
ਗੁਰੂ ਕੀਆਂ ਲਾਡਲੀਆਂ ਫੌਜਾਂ ਤੇ ਜਿਨ੍ਹਾਂ ਨੇ ਸੇਵਾ ਭੇਜੀ ਆ।
ਬੜੀ ਸੇਵਾ।
ਆਹ ਲਓ, ਆਹ ਵੇਖੋ।
ਵਾਹਿਗੁਰੂ, ਵਾਹਿਗੁਰੂ।
ਆਹ ਹੋਰ ਆ ਗਿਆ ਜੀ।
ਇੰਨੀ ਸੇਵਾ ਦਾ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਵੀ।
ਸੱਚੀ ਗੱਲ ਬਲਵਿੰਦਰ ਸਿਆਂ।
ਹਾਂਜੀ।
ਮੈਂ ਇਹ ਆਪਣੀ ਧੀ ਦੇ ਘਰ ਬੈਠਾ।
ਹਾਂਜੀ, ਠੀਕ, ਠੀਕ, ਠੀਕ।
ਤੇ ਆਹ ਵੇਖ, ਆਹ ਧੀ ਦੇ ਲਈ ਸੂਟ ਵੀ ਆ ਗਏ ਆ, ਮੈਨੂੰ ਲੱਗਦਾ ਨਾਲ ਸ਼ਗਨ ਵੀ ਆ ਗਿਆ।
ਬਹੁਤ ਬਹੁਤ ਤੁਹਾਡਾ ਧੰਨਵਾਦ, ਕਿੰਨਾ ਕੁ ਮਹਾਰਾਜ ਤੇਰੇ ਘਰ ਕੋਈ ਘਾਟਾ ਵੇਖ ਲਾ, ਘਾਟਾ ਐਸੇ ਮੈਂ
ਧੀ ਉਹ ਕਰਮਾਂ ਵਾਲੀ ਆ।
ਕਰਮਾਂ ਵਾਲੀ ਤੇ ਜੇ ਬੜਾ ਤਗੜਾ ਇਹਨਾਂ ਯੋਗਦਾਨ ਦਿੱਤਾ। ਹੁਣ ਤੁਹਾਡਾ ਯੋਗਦਾਨ ਦਿੱਤਾ ਇਹਨਾਂ ਵੀ।
ਇੱਕ ਸੂਟ ਵਧੀਆ ਬਣਾਉਣਾ ਹੁਣ ਤੂੰ, ਸਵੇਰੇ ਧੀ ਦਾ ਵਿਆਹ ਵਾ।
ਠੀਕ ਹੈ ਜੀ, ਠੀਕ ਹੈ।
ਮੈਂ ਹੁਣ ਐਡੀ ਛੇਤੀ ਬਣਨਾ ਨਹੀਂ, ਰੈਡੀਮੇਡ ਤੂੰ ਪਾਉਣਾ ਨਹੀਂ।
ਨਹੀਂ, ਰੈਡੀਮੇਡ ਅਸੀਂ ਜਥੇਦਾਰ ਬੰਦੇ ਆਂ, ਅੰਮ੍ਰਿਤ ਛਕਿਆ ਵੀ ਰੈਡੀਮੇਡ, ਅਸੀਂ ਪਜਾਮੇ ਕਮੀਜ਼ ਵਾਲੇ ਬੰਦੇ ਆਂ।
ਪਜਾਮੇ ਕਮੀਜ਼ ਰੈਡੀਮੇਡ ਮਿਲਦੇ ਨਹੀਂ ਗੇ।
ਨਹੀਂ, ਆਹੋ, ਨਹੀਂ, ਨਹੀਂ, ਆਪਣਾ ਬਣਾ।
ਨਾਲੇ ਹੁਣ ਇਹ ਵੇਲੇ ਤੇ ਦੁਕਾਨਾਂ ਬੰਦ ਹੋ ਗਈਆਂ, ਮੈਂ ਤੈਨੂੰ ਰੈਡੀਮੇਡ ਪੈਂਟ ਕੋਟ ਪਵਾ ਦੇਣਾ ਸੀ।
ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਕੋਈ ਗੱਲ ਨਹੀਂ, ਬਹੁਤ ਬੜੀ ਬੜੀ ਧੰਨਵਾਦ ਹੈ ਤੁਹਾਡਾ।
ਬਲਵਿੰਦਰ ਸਿਆਂ, ਹੁਣ ਤੂੰ ਧੰਨ ਗੁਰੂ ਰਾਮਦਾਸ ਕਹਿ।
1.5 ਸਾਲ ਦੀ ਮੇਰੀ ਬੱਚੀ ਸੀ। ਹਾਂਜੀ। ਫਿਰ ਮੈਂ ਬੱਚੀ ਵਾਸਤੇ ਫਿਰ ਦੋਹਰੀ ਟੱਬਰ ਕੀਤਾ।
ਅੱਛਾ, ਉਹ ਪਹਿਲੀ ਜਿਹੜੀ ਸਿੰਘਣੀ ਉਹ ਚੜ੍ਹਾਈ ਕਰ ਗਈ।
ਉਹ ਚੜ੍ਹਾਈ ਕਰ ਗਈ ਸੀ, ਉਹਦੇ ਚ ਬੱਚਾ ਹੋਣ ਵਾਲਾ ਸੀ ਤੇ ਦੋ ਪੋਚਾ ਤੇ ਉਹ ਵੀ ਪੂਰੇ ਹੋ ਗਏ ਉਧਰ ਮੈਂ ਬੜੇ।
ਦੋਵੇਂ ਮਾਂ ਪੁੱਤ ਹੀ ਪੂਰੇ ਹੋ ਗਏ।
ਹਾਂਜੀ, ਉਦੋਂ ਬਾਅਦ 'ਚ ਇਹ ਕੀਤੀ, ਇਹ 14 ਸਾਲ ਰਹੀ ਬੱਚੀ, ਇਹਨੇ ਪਾਲੀ ਆ। ਤੇ ਉਧਰ 18 ਸਾਲਾਂ ਦੀ ਬੱਚੀ ਪੂਰੀ ਹੋ ਗਈ ਤੇ ਆਪ ਪੂਰੀ ਹੋ ਗਈ। ਵਿਆਹੁਣ ਦਾ ਟਾਈਮ ਆਇਆ ਤਾਂ ਉਹ ਵੀ ਪੂਰੀ ਹੋ ਗਈ। ਫਿਰ ਬੱਚੀ ਨੇ 3 ਸਾਲ ਮੇਰੇ ਨਾਲ ਗੁਜ਼ਾਰੇ ਵਿਚਾਰੀ, ਡੰਗਰ ਰੱਖ ਲਿਆ, ਗੋਹਾ ਸੁੱਟ ਸੁੱਟ ਕੇ, ਤੇ ਦੋ ਗਾਈਆਂ ਰੱਖੀਆਂ।
ਆ ਇੱਕ ਸ਼ਾਲ ਵੀ ਆ ਗਿਆ ਜੀ, ਬੜਾ ਸੋਹਣਾ।
ਰੋਟੀ ਖਾਂਦੀ।
ਇੱਕ ਕੰਬਲ ਵੀ ਆਉਣ ਲੱਗਾ। ਅੱਛਾ, ਇਹ ਤੁਹਾਡੀ ਭੈਣ ਆ?
ਇਹ ਮੇਰੀ ਸਗੀ ਭੈਣ ਆ।
ਤੁਸੀਂ ਦੋਵੇਂ ਭੈਣ ਭਰਾ ਹੋ?
ਮੈਨੂੰ ਤਾਂ 10 ਦਿਨ ਹੋ ਗਏ ਇਹਦੇ ਕੋਲ।
ਇਹ ਉੱਥੇ ਬੈਠੀ 10 ਦਿਨ ਵਿਆਹ ਮਾਰਿਆ ਮੇਰੇ ਕੋਲ ਵਿਚਾਰੀ ਏਦਾਂ ਹੀ ਹੋਰ।
ਕੁੜੀ ਨੇ ਸਾਰੀ ਉਮਰ ਵਿਚਾਰੀ ਜਿਉਂ ਐਡੀ
ਇਹ ਆਂਦੀ ਵੀ ਮਾਂ ਉਹਦੀ ਹੈ ਨਹੀਂ, ਮੈਂ ਮਾਂ, ਮੈਂ ਕਿਹਾ ਤੂੰ ਮਾਂ ਤੂੰ ਹੀ ਆ, ਤੂੰ ਹੀ ਮੇਰਾ ਜੋ ਕਰਨਾ ਕੰਮ।
ਚੱਲ 4 ਦਿਨ ਵਿਚਾਰੀ ਸਾਹ ਲੈ ਲੇ ਸਾਡੇ ਸਿਰ ਤੇ, ਅਗਲੇ ਘਰ ਕੀ ਪਤਾ ਸੁੱਖ ਮਹਾਰਾਜ ਨੇ ਦੇਣਾ ਕਿ ਨਹੀਂ।
ਨਹੀਂ, ਦਊਗਾ, ਦਊਗਾ ਸੱਚੇ ਪਾਤਸ਼ਾਹ ਮਹਾਰਾਜ, ਇਹ ਸੋਚੋ।
ਇੱਥੇ ਵਿਚਾਰੀ ਨੇ ਵਕਤਾਂ ਦੀਆਂ ਘੜੀਆਂ ਕੱਟੀਆਂ।
ਮੁੰਡਾ ਨੂੰ ਮਾੜਾ ਜਿਹਾ ਲੱਭਾ, ਮੇਲੇ 'ਚ ਲੱਗਾ ਸੀ, ਕੀਰੀ ਮੇਲੇ 'ਚ। ਤੇ ਅਸੀਂ ਆਖਿਆ ਵੀ ਵੇਲਾ ਨਹੀਂ ਵੇਖਿਆ, ਕੱਲਾ ਕੱਲਾ ਮੁੰਡਾ ਵਾ। ਤੇ ਅਸੀਂ ਆਖਿਆ ਵੀ ਮਹਾਰਾਜ ਅਸੀਂ ਮੇਰਾ ਨੰਬਰ 787076541।
ਨੰਬਰ ਬੋਲ ਹਾਂ ਬਲਵਿੰਦਰ ਸਿੰਘ ਆਪਣਾ। ਹਾਂਜੀ। ਦੁਬਾਰਾ ਬੋਲ।
787076541।
787076541। ਸਾਧ ਸੰਗਤ ਜੀ, ਇਹ ਨੰਬਰ ਜੇ।
ਹਾਂਜੀ।
ਤੇ ਵੀਡੀਓ ਪਤਾ ਨਹੀਂ ਮੇਰੇ ਕੋਲ ਹੁਣ ਕਿੰਨਾ ਕੁ ਟਾਈਮ ਲੱਗਣਾ ਇਹਨੂੰ ਅਪਲੋਡ ਹੁੰਦਿਆਂ। ਤੇ ਸਾਧ ਸੰਗਤ ਜੀ, ਇਸ ਨੰਬਰ ਦੇ ਉੱਤੇ ਫੋਨ ਕਰ ਲਿਓ। ਤੇ ਜਾਂ ਇੱਕੋ ਬੇਨਤੀ ਸੰਗਤ ਨੂੰ, ਜਿਹੜੀ ਸੰਗਤ ਸਾਡੇ ਤੇ ਭਰੋਸਾ ਕਰਦੀ ਆ, ਲੋਕੀ ਗਲਤ ਫਹਿਮੀਆਂ ਵਾਲੇ ਚਵਲ ਬੜੇ ਨੇ, ਪਰ ਤੁਸੀਂ ਮੇਰਾ ਨੰਬਰ ਜੇ 98140 99737। ਅੱਜ ਦੀ ਡੇਟ 'ਚ ਹੁਣ ਤੋਂ ਹੀ ਜਦੋਂ ਵੀ ਵੀਡੀਓ ਅਪਲੋਡ ਹੋ ਜਾਂਦੀ ਆ, ਜੋ ਮੇਰੇ ਗੂਗਲ ਪੇ 'ਚ ਆਏਗਾ, ਮੇਰਾ ਇੱਥੇ ਗੂਗਲ ਪੇ ਚੱਲਦਾ ਜੇ 98140 99737, ਉਹ ਸਾਰੇ ਪੈਸੇ ਕੱਲ੍ਹ ਸ਼ਾਮ ਤੱਕ ਇਸ ਧੀ ਦੇ ਹੱਥ 'ਚ ਦੇ ਕੇ ਡੋਲੀ ਤੋਰ ਦਿਆਂਗੇ। ਕਿਤੇ ਕਰਜ਼ਾ ਕੁਰਜ਼ਾ ਵੀ ਚੁੱਕਿਆ ਏ ਬਲਵਿੰਦਰ ਸਿਆਂ?
ਕਰਜ਼ਾ ਏਦਾਂ ਚੁੱਕਿਆ ਕਿਸੇ ਕੋਲ 50,000 ਵਿਆਜੀ।
ਅੱਛਾ, ਵਿਆਜੀ ਚੁੱਕ ਲਿਆ ਈ?
ਹਾਂ, ਵਿਆਜੀ।
ਕੀ ਵਿਆਜ?
ਵਿਆਜ 4 ਰੁਪਈਏ, 5 ਰੁਪਈਏ ਲਾਉਂਦੇ ਆ ਹੁਣ।
ਓਏ ਹੋਏ। ਉਹ ਸਾਧ ਸੰਗਤ ਜੀ, ਤੇ ਕਿਰਪਾ ਕਰਿਓ ਭਈ ਇਹਨੂੰ ਆਹ ਵਿਆਜ ਦੇ ਬੋਝ ਥੱਲਿਓਂ ਵੀ ਕੱਢ ਦਈਏ, ਇਹਨੂੰ ਭੇਜੋ ਸੇਵਾ ਖੁੱਲ੍ਹ ਕੇ। ਤੁਸੀਂ ਅੱਗੇ ਵੀ ਬੜੀ ਸੇਵਾ ਭੇਜੀ, ਦੋ ਧੀਆਂ, ਅੱਗੇ ਧੀਆਂ ਦਾ ਵਿਆਹ ਕੀਤਾ ਵਾ। ਤੇ ਜੇ ਕਿਤੇ ਬਲਵਿੰਦਰ ਸਿਆਂ ਕਿਤੇ 10 ਦਿਨ ਪਹਿਲਾਂ ਮੇਰੇ ਕੋਲ ਆ ਜਾਣ ਤੇ ਲਿਆ ਨ੍ਹੇਰੀ ਦਿੰਦੇ। ਲਓ, ਆਹ ਸਾਡੀ ਇੱਕ ਦੂਜੀ ਧੀ ਰਾਣੀ ਵੀ ਮੇਰੀ ਇਸੇ ਏਰੀਏ 'ਚ ਹੀ ਰਹਿੰਦੀ ਆ, ਉਹਦੇ ਵੱਲੋਂ ਆਹ ਕੰਬਲ ਆ ਗਿਆ, ਨਾਲ ਕੀ ਆ ਗਿਆ? ਇੱਕ ਸ਼ਾਲ ਆ ਗਿਆ।
ਮਹਾਰਾਜ, ਬੜੀ ਸੇਵਾ ਤੁਸੀਂ।
ਸਾਡਾ ਤੇ ਸਾਰਾ ਟੱਬਰ ਹੀ ਆ ਸੇਵਾ ਕਰਨ 'ਚ ਰੁੱਝਾ।
ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਸੱਚੇ ਪਾਤਸ਼ਾਹ ਗੁਰੂ ਰਾਮਦਾਸ।
ਚੜ੍ਹਦੀ ਕਲਾ ਬਖਸ਼ੇ।
ਆਹ ਕੰਬਲ ਧੀ ਨੂੰ ਦੇ ਕੇ ਤੋਰੀਂ, ਵੇਖ ਕਿੱਡਾ ਸੋਹਣਾ ਕੰਬਲ ਈ। ਹੈਂ, ਬੜਾ ਭਾਰਾ ਕੰਬਲ ਆ।
ਠੀਕ ਹੈ। ਯਾਦ ਕਰੂਗੀ ਸਾਡੀ ਧੀ ਵੀ ਕਿਸੇ ਨੇ ਸਾਨੂੰ ਸੇਵਾ ਭੇਜੀ ਹੈ ਵੀ।
ਬਹੁਤ, ਬਹੁਤ ਸੱਚੇ ਪਾਤਸ਼ਾਹ ਕਿਰਪਾ ਕਰਿਆ ਕਰ, ਜਾਂ ਧੀਆਂ ਨਾ ਦਿਆ ਕਰ ਤੇ ਜਾਂ ਗਰੀਬੀ ਨਾ ਦਿਆ ਕਰ।
ਬਹੁਤ ਬਹੁਤ ਜਾਂ ਗਰੀਬੀ ਨਾ, ਦੋ ਗੱਲ ਜੀ।
ਦੋਵੇਂ ਚੀਜ਼ਾਂ ਇਕੱਠੀਆਂ ਨਾ ਕਰਿਆ ਕਰ।
ਦੋ ਚੀਜ਼ਾਂ ਇਕੱਠੀਆਂ ਨਹੀਂ।
ਚਲੋ ਇਹ ਨਵਾਂ ਤੇ ਆਪਣੀ ਕਮਾਉਂਦਾ ਤੇ
ਤੇ ਚਾਹੇ ਫਿਰ ਨਾ ਪੁੱਤ ਹੁੰਦਾ ਚਾਹੇ, ਤੇ ਉਹ ਵੀ ਸਾਡਾ ਸਹਾਰਾ ਬਣਦਾ।
ਅੱਖਾਂ ਬਿਲਕੁਲ ਜਿਹੜੀਆਂ ਬਹੁਤ ਘੱਟ ਦਿਖਦਾ ਵਾ।
ਬਹੁਤ ਜ਼ਿਆਦਾ ਘੱਟ, ਇਹ ਪਰਦੇ ਕਮਜ਼ੋਰ ਹੋ ਗਏ ਸ਼ੂਗਰ ਨਾਲ ਅੱਖਾਂ ਦੇ।
ਕੀ ਡਾਕਟਰ ਕੀ ਆਂਹਦੇ ਆ, ਤੇਰਾ ਅੱਖਾਂ ਦਾ ਕਰਾਈਏ ਇਲਾਜ?
ਇਲਾਜ ਇੱਥੇ ਤੇ ਮੈਂ ਧਾਰੀਵਾਲ ਲਵਾਇਆ ਸੀ ਟੀਕਾ।
ਨਹੀਂ, ਤੇਰੀ ਸ਼ੂਗਰ ਕੰਟਰੋਲ ਰਹਿੰਦੀ ਆ? ਉਹਨੂੰ ਦਵਾਈ ਦਵੂਈ ਖਾ।
ਸ਼ੂਗਰ ਹੁਣ ਖਾਂਦਾ ਮੈਂ ਦਵਾਈ ਪੱਕੀ। ਪੈਰ ਕਾ ਮਹੀਨਾ ਹੋ ਗਿਆ ਖਰਾਬ, ਹੁਣ ਠੀਕ ਹੋਇਆ। ਮਹੀਨਾ ਹੋ ਗਿਆ 8-10 ਹਜ਼ਾਰ।
ਪੈਰ ਸ਼ੂਗਰ ਨਾਲ ਹੀ ਖਰਾਬ ਹੋਇਆ?
ਸ਼ੂਗਰ ਨਾਲ ਖਰਾਬ ਹੋਇਆ। ਇੱਕ ਆਹ ਅੰਗੂਠਾ ਵਾ, ਇਹ ਚੰਗਾ ਭਲਾ ਕੱਲ੍ਹ ਬੈਠਿਆਂ ਬੈਠਿਆਂ ਸਾਰਾ ਇੱਥੋਂ ਫਟ ਗਿਆ ਉੱਤੋਂ।
ਫਟ ਗਿਆ, ਜੁੱਟ ਛਾਲਾ।
ਓਏ ਹੋਏ ਹੋਏ।
ਤੇ ਆਹ ਮੇਰੇ ਜੁੱਤੀ 'ਚ ਕਿੱਲ ਵੱਜ ਗਿਆ ਸੀ ਮਾੜਾ ਜਿਹਾ ਕਿਤੇ, ਮੇਰੇ ਪੈਰ ਸੌਂਦੇ, ਮੈਨੂੰ ਪਤਾ ਨਹੀਂ ਲੱਗਾ।
ਸ਼ੂਗਰ ਵਾਲੇ ਨੂੰ ਪੈਰਾਂ ਦੇ ਜ਼ਖਮ ਦਾ ਬੜਾ ਖਿਆਲ ਰੱਖਣਾ ਚਾਹੀਦਾ।
ਉਹ ਕੁੜੀਆ ਕਿੱਲ ਵੱਜ ਗਿਆ, ਮੈਂ ਧਿਆਨ ਖਿਆਲ ਨਹੀਂ ਕੀਤਾ, ਉਹ ਜ਼ਖਮ ਵਧਦਾ ਵਧਦਾ ਇੰਨਾ ਜ਼ਿਆਦਾ ਵਧਾਣ ਵੱਧ ਗਿਆ ਵੀ ਉਹ ਮੈਂ 8-10 ਹਜ਼ਾਰ ਰੁਪਈਆ ਲਾ ਬੈਠਾ। ਰੋਜ਼ ਹੀ 200 ਰੁਪਈਆ, 250 ਡਾਕਟਰ ਲੈਂਦਾ। ਤੇ ਇੱਦਾਂ ਹੀ ਫੜ ਧਰ ਕੇ ਬਸ ਭੈਣ ਭਰਾ ਕੋਈ ਨਾ ਕੋਈ ਆਣ ਕੇ ਪੱਟੀ ਕਰਾ ਦਿੰਦਾ, ਕੋਈ ਕੋਈ ਕਹਿੰਦਾ ਸੱਜਣ ਮਿੱਤਰ, ਕੀ ਕਰਨਾ।
ਚੱਲ ਧੀ ਹੁਣ ਨਿਸ਼ਚਿੰਤ ਹੋ ਕੇ ਵਿਆਹ ਦੇ।
ਠੀਕ ਹੈ ਜੀ।
ਤੇ ਉਹਨਾਂ ਨੂੰ ਜਲ ਪਾਣੀ ਵੀ ਛਕਾਓ।
ਠੀਕ ਹੈ ਜੀ।
ਤੇ ਜੇ ਕੋਈ ਕਿਸੇ ਚੀਜ਼ ਦੀ ਲੋੜ ਪਈ ਤੇ ਫੇਰ ਫੋਨ ਕਰ ਦੀਂ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਸਵੇਰੇ ਆ ਜਾਵਾਂਗੇ ਤੇਰੀ ਧੀ ਦੇ ਵਿਆਹ ਦੇ ਵਿੱਚ ਫੇਰ।
ਜ਼ਰੂਰ ਆਇਓ ਯਾਰ, ਜ਼ਰੂਰ ਆਣ ਕੇ ਸਹਿਯੋਗ ਦਿਓ ਉੱਥੇ।
ਗੁਰਦੁਆਰਾ ਅਗੰਮਦਾਸ।
ਅਗੰਮਦਾਸ, ਹਾਂਜੀ।
ਗੁਰਦੁਆਰਾ ਅਗੰਮਦਾਸ ਜੀ ਦੇ ਸਥਾਨ ਦੇ ਉੱਤੇ, ਹਾਂਜੀ। ਇਹ ਬਟਾਲਾ ਤੋਂ ਅਲੀਵਾਲ ਰੋਡ ਦੇ ਉੱਤੇ ਗੁਰੂ ਘਰ ਆ।
ਕਾਲਾ ਅਫਗਾਨਾ।
ਤੇ ਕਾਲੇ ਅਫਗਾਨੇ ਅੱਡੇ ਦੇ ਵਿੱਚ, ਤੇ ਉੱਥੇ ਵਿਆਹ ਵਾ। ਤੇ ਜਿਹੜਾ ਕੋਈ ਸਿੱਧਾ ਪਹੁੰਚ ਸਕਦਾ, ਉਹ ਗੁਰਮੁਖੋ ਪਿਆਰਿਓ, ਉਹ ਕਰੋ ਚਮਤਕਾਰ। ਓਏ ਆਓ ਪਹੁੰਚੋ ਏ। ਤੇ ਦਿਨ, ਹੁਣ ਦਿਨ ਨਹੀਂ ਜੇ, ਕੁਝ ਘੰਟੇ ਜੇ। ਵੀਡੀਓ ਬਣਾਉਂਦਿਆਂ ਮੇਰੇ ਕੋਲ ਐਸ ਵਕਤ 9 ਵੱਜ ਕੇ ਤੇ 12 ਮਿੰਟ ਹੋ ਗਏ ਆ। 9 ਵਜੇ ਸ਼ੁਰੂ ਕੀਤੀ ਸੀ ਤੇ ਇਹਨੂੰ ਅਜੇ ਅਪਲੋਡ ਕਰਦਿਆਂ ਵੀ ਲੱਗਣਾ ਕੋਈ ਘੰਟਾ 2 ਘੰਟੇ। ਤੇ ਸਾਧ ਸੰਗਤ ਜੀ, ਕੁਝ ਘੰਟਿਆਂ ਦਾ ਅੱਜ ਵੇਖੀਏ ਕਿਵੇਂ ਸਤਿਗੁਰੂ ਬੌੜਦੇ ਆ। ਤੇ ਜਿਹੜਾ ਜਿਵੇਂ ਸਤਿਗੁਰੂ ਕਿਰਪਾ ਕਰਨਗੇ ਤੇ ਮਹਾਰਾਜ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਕਰਨ ਤੇ ਚਿੰਤਾ ਨਾ ਕਰਿਓ। ਦੁਨੀਆ ਵੇਖੇਗੀ ਸਵੇਰੇ ਵਿਆਹ, ਵੇਖਿਓ ਕਿੱਡਾ ਵਧੀਆ ਹੁੰਦਾ। ਵਧੀਆ ਸਾਰਾ ਕੰਮ ਕਰਿਓ। ਧੀ ਰਾਣੀ ਦਾ ਬਣਾਇਆ ਵਧੀਆ ਸੂਟ ਸਾਟ ਕੋਈ ਬਣਾਏ ਆ?
ਹਾਂਜੀ।
ਬਣਾਏ ਨੇ।
ਚੂੜਾ ਕਲੀਰੇ ਵਧੀਆ ਲਏ?
ਭੈਣ ਨੇ ਬਣਾ ਕੇ ਦਿੱਤਾ ਸੂਟ।
ਠੀਕ ਆ।
ਹਾਂਜੀ, ਚੂੜਾ ਕਲੀਰੇ ਹੁਣੇ ਅਜੇ ਪਾ, ਚੂੜਾ ਕਲੀਰੇ ਪਾ ਕੇ ਨਾ, ਤੇ ਫੇਰ ਉੱਥੋਂ ਹੀ ਤੁਰੇ ਆ ਹੁਣ ਐਸ ਵੇਲੇ, ਚੂੜਾ ਪਾ ਕੇ।
ਪਾ ਕੇ ਤੁਰੇ ਆ।
ਬੀਬੀਆਂ ਬਾਬੀਆਂ ਆਈਆਂ, ਇਕੱਠੀਆਂ ਹੋਈਆਂ, ਅੱਗੇ ਗੁਆਂਢ ਆਂਢ ਵੀ ਚਾਚੀਆਂ ਤਾਈਆਂ। ਵੀ ਚਲੋ 2 ਮਿੰਟ ਬਹਿਨੀ ਆ ਇਹਦੇ ਲਾਗੇ, ਇਹਨੂੰ ਦਿਲ ਨਾ ਟੁੱਟੇ ਇਹਦਾ ਵੀ ਮੇਰਾ ਹੈ ਨਹੀਂ ਕੋਈ।
ਚਿੰਤਾ ਨਾ ਕਰਿਓ, ਉਹਨੂੰ ਆਖਿਓ ਵੀ ਇੱਕ ਬੈਠਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸੇਵਾ ਲਾਈ ਆ।
ਲਾਈ।
ਗੁਰੂ ਰਾਮਦਾਸ ਦੇ ਦਰ ਦਾ ਕੂਕਰ ਹੈਗਾ ਇੱਕ ਬਲਵਿੰਦਰ ਸਿੰਘ ਪੱਖੋਕੇ, ਮੇਰਾ ਨਾਮ ਵੀ ਬਲਵਿੰਦਰ ਸਿੰਘ ਹੀ ਆ।
ਅੱਛਾ ਜੀ, ਹਾਂਜੀ।
ਪਰ ਮੈਂ ਨਾ ਵੇਖ ਲਾ, ਆਂਹਦੇ ਰਾਸ਼ੀਆਂ ਵੀ ਹੁੰਦੀਆਂ, ਇੱਕ ਬਲਵਿੰਦਰ ਸਿੰਘ ਗੱਡੀਆਂ 'ਚ ਘੁੰਮਣ ਡਿਆ।
ਹਾਂਜੀ, ਹਾਂਜੀ।
ਬੱਚੇ ਅਮਰੀਕਾ 'ਚ ਬੈਠੇ ਆ ਤੇ ਇੱਕ ਬਲਵਿੰਦਰ ਸਿੰਘ ਲਈ ਮਸਲਾ ਬਣਿਆ ਪਿਆ, ਫਿਰ ਇਹ ਐਵੇਂ ਹੀ ਆ ਨਾ ਫਿਰ।
ਬਸ।
ਉਹ ਰਾਸ਼ੀਆਂ ਰੂਸ਼ੀਆਂ ਫਿਰ ਡਰਾਮੇ ਹੀ ਆ ਨਾ। ਚਲੋ ਕੋਈ ਨਹੀਂ, ਸਤਿਗੁਰੂ ਤੈਨੂੰ ਬਾਦਸ਼ਾਹ ਬਣਾਵੇ, ਤੂੰ ਧੀ ਦਾ ਵਧੀਆ ਵਿਆਹ ਕਰ, ਤੈਨੂੰ ਮਹਾਰਾਜ ਤੰਦਰੁਸਤੀ ਦੇਵੇ ਤੇ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਸਮਾਂ ਬੜਾ ਥੋੜ੍ਹਾ ਤੇ ਵੀਡੀਓ ਸ਼ੇਅਰ ਕਰਨ ਵਾਲੀ ਨ੍ਹੇਰੀ ਲਿਆ ਦੇਣੀ ਜੇ, ਕਿਉਂਕਿ ਅਸੀਂ ਹੁਣੇ ਹੀ ਚਾੜ੍ਹਨੀ ਆ ਤੇ ਸਵੇਰੇ 10, 11, 12 ਵਜੇ ਤੱਕ ਸੰਗਤ ਐਉਂ ਆਵੇ ਗੁਰਦੁਆਰਾ ਅਗੰਮਦਾਸ ਜੀ ਵਿਖੇ, ਭਈ ਇੱਥੇ ਕੀ ਚਮਤਕਾਰ ਹੋ ਗਿਆ, ਵੀ ਕਿੰਨੇ ਕੁ ਸੰਗਤ ਦਾ ਪ੍ਰਬੰਧ ਆ?
50, 70, 80 ਬੰਦੇ ਹੋ ਜਾਣ ਜੀ।
50, 60, 70, 80 ਬੰਦੇ ਹੋਣ।
ਹਾਂ, ਹਾਂਜੀ, ਹਾਂਜੀ।
ਪਰ ਉੱਥੇ ਪਤਾ ਲੱਗੇ ਵੀ 200-250 ਬੰਦਾ ਪਹੁੰਚ ਗਿਆ।
ਹਾਂਜੀ, ਹਾਂਜੀ, ਹਾਂਜੀ।
ਸੇਵਾ ਦੇਣ ਵਾਲਾ।
ਹਾਂਜੀ, ਬਿਲਕੁਲ, ਬਿਲਕੁਲ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰ ਦੇਣਗੇ। ਤੇ ਬਹੁਤ ਬਹੁਤ ਮਿਹਰਬਾਨੀ ਸਾਧ ਸੰਗਤ ਜੀ।
ਠੀਕ। ਤੇ ਭਾਜੀ, ਤੁਸੀਂ ਵੀ
ਚਲੋ, ਆਹ ਸਾਡੀਆਂ ਧੀਆਂ ਲਈ ਵੀ ਅਰਦਾਸ ਕਰਿਓ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਚੋਂ ਹਿੱਸਾ ਪਾ ਦਿੱਤਾ ਵਿੱਚ, ਤੇ ਮਹਾਰਾਜ ਕਿਰਪਾ ਕਰੇ।
10 ਮਿੰਟ ਦਰਸ਼ਨ ਤੁਸੀਂ ਜ਼ਰੂਰ ਉੱਥੇ ਦੇਣੇ ਜੀ।
ਜ਼ਰੂਰ, ਜ਼ਰੂਰ, ਸਤਿਗੁਰੂ ਕਿਰਪਾ ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਆ ਜਾਓ ਕੋਈ
ਠੀਕ ਹੈ ਭੈਣ ਜੀ, ਬਹੁਤ ਮਿਹਰਬਾਨੀ।
ਗੁਰੂ ਘਰ।
ਤੇ ਧੰਨਵਾਦ ਉਹਨਾਂ ਦਾ ਵੀ ਕਰਿਓ ਜਿਹੜੇ ਤੁਹਾਨੂੰ ਸਾਡੇ ਤੱਕ ਲੈ ਆਏ ਨੇ।
ਹਾਂ, ਉਹਨਾਂ ਦੇ ਵੀ ਕਰਦੇ ਨੇ। ਬੜਾ ਬੜਾ ਧੰਨਵਾਦ ਕਰਨੇ, ਭੈਣ ਨੇ ਸਾਡਾ ਬੜਾ ਸਾਥ ਦਿੱਤਾ, ਬੜਾ ਸਾਡੀ ਭੈਣ ਨੇ ਸਾਥ ਦਿੱਤਾ ਇਹਨੇ।
ਤੇ ਠੀਕ ਹੈ ਜੀ, ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਸਵੇਰੇ ਧੀ ਦੀ ਡੋਲੀ ਤੋਰੀਏ ਤੇ ਸਤਿਗੁਰੂ ਕਿਰਪਾ ਕਰਨ। ਤੇ ਬੁਲਾਓ ਹੁਣ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।